ਲੱਗੀ।
ਹਾਂਜੀ, ਹਾਂਜੀ। ਉਹ ਫਿਰ ਔਖੇ ਸੌਖੇ ਹੋ ਕੇ ਬੇਰੀਆਂ ਵੱਢੀਆਂ। ਉਹ ਬੇਰੀਆਂ ਵੱਢਦੇ ਨਾ, ਉਹਨਾਂ ਦਾ ਇੱਕ ਨਾਨਾ ਸੀਗਾ ਜਿੰਨਾਂ ਦਾ, ਉਹ ਕਿਤੇ ਉੱਤੋਂ ਡਿੱਗਿਆ, ਉਹਦੀ ਟੁੱਟ ਗਈ ਲੱਤ।
ਜਿੰਨਾਂ ਦੇ ਨਾਨੇ ਦੀ?
ਹੂੰ। ਉਹ ਲੱਤ ਟੁੱਟ ਗਈ ਹੈ।
ਜਿਨ੍ਹਾਂ ਦਾ ਨਾਨਾ ਵੀ ਸੀ? ਨਾਨਾ ਵੀ ਸੀ ਉਹਨਾਂ ਦਾ?
ਹਾਂਜੀ, ਹਾਂਜੀ। ਉਹ ਲੱਤ ਟੁੱਟ ਗਈ, ਇਸ ਗੱਲ ਦਾ ਕੀਤਾ ਉਹਨਾਂ ਨੇ ਗੁੱਸਾ।
ਕਿਹਨਾਂ ਨੇ?
ਜਿੰਨਾਂ ਨੇ?
ਹਾਂ, ਉਹ ਗੁੱਸਾ ਕਰਕੇ ਫੇਰ ਇਹ ਹੈ ਕਿ ਇਸ ਗੱਲ ਨੂੰ ਅੱਜ ਪੰਜੀ ਸਾਲ ਹੋ ਗਏ, ਅਸੀਂ ਤਾਂ ਕਦੀ ਦੱਸਿਆ ਨਹੀਂ ਗੁਆਂਢੀਆਂ ਨੂੰ ਕਿ ਚਲੋ ਇਹ ਹੈ ਕਿ ਵਿਚਾਰੇ ਪਰੇਸ਼ਾਨ ਹੋਣਗੇ।
ਨਹੀਂ, ਨਹੀਂ, ਏਦਾਂ ਦੀ ਗੱਲ ਵੀਰੇ ਦੱਸੀ ਦੀ ਨਹੀਂ।
ਉਹ ਇਹ ਹੈ ਕਿ ਅਸੀਂ ਤਾਂ ਕੱਪੜੇ ਅੰਦਰੋਂ ਕੱਢਦੇ ਆਂ ਰਜ਼ਾਈਆਂ ਦੇ ਵਿੱਚੋਂ ਤੇ ਉੱਤੇ ਖੂਨ ਦੇ ਛਿੱਟੇ।
ਕੀ ਤੁਹਾਡੇ ਟਰੰਕ ਦੇ ਵਿੱਚ ਕੋਈ ਛੋਟਾ ਜਿਹਾ ਕਸਾਈ ਬੈਠਾ ਐ?
ਪੈਂਦਾ ਟੁੱਟ ਜਾਣੀਆਂ ਨੇ।
ਜਿੰਨਾਂ ਦੇ ਬਥੇਰੇ ਚੱਕਰ ਹੁੰਦੇ ਆ, ਸੁਣਿਆ ਨਹੀਂ ਕਿ ਕ- ਪੇਟੀ ਚੋਂ ਕੱਪੜੇ ਕੱਢੇ ਤੇ ਖੂਨ ਨਾਲ ਛਿੱਟੇ ਭੱਜੇ ਸੀ ਤੇ ਬੰਦਾ ਬਾਅਦ ਚ ਮਰ ਗਿਆ, ਏਦਾਂ ਹੁੰਦਾ ਐ।
ਹਾਂਜੀ ਹਾਂਜੀ ਹਾਂਜੀ, ਉਹ ਬੜੇ ਆ। ਹੁਣ ਜਦੋਂ ਅਸੀਂ ਪਿਛਲੇ ਸਾਲ ਜਿਹੜਾ ਸਾਡਾ ਮਸੇਰ ਮਰਿਆ ਸੀ।
ਹੂੰ। ਉਹ ਜਦੋਂ ਉਹ ਤੁਹਾਡੀ ਬੜੀ